ਪਕਾ ਰਹੇ ਸੀ ਜੀ, ਪੈੜ ਤੇ ਚੜ ਰਹੇ ਸੀ ਜੀ ਉੱਤੇ, ਬਸ ਗੇੜਾ ਖਾ ਗਈ ਕਿਤੇ ਕੰਧ।
ਹੂੰ।
ਬਸ ਅਸੀਂ ਇੱਕੋ ਲਖਤ ਫਿਰ ਕੁਛ ਨਹੀਂ ਪਤਾ ਲੱਗਾ ਜੀ ਸਾਨੂੰ।
ਕਿੰਨੇ ਲੋਕ ਥੱਲੇ ਆ ਗਏ, ਦੱਸੋ ਸਾਰੀ ਗੱਲ।
ਪੰਜ ਤੀ ਮੈਨੂੰ ਲੱਗਦਾ ਜੀ ਅਸੀਂ, ਬਾਕੀ ਕੋਈ ਫਿਰ ਉਦੋਂ ਸੁੱਝਿਆ ਨਹੀਂ ਜੀ।
ਹੂੰ। ਹੂੰ।
ਇੱਕ ਅੱਧਾ ਬੰਦਾ ਪਾਣੀ ਪੂਣੀ ਪੀਣ ਵਗ ਗਿਆ ਬਸ, ਜਿਹੜਾ ਥੱਲੇ ਸਮਾਨ ਫੜਾਉਂਦਾ ਸੀ ਸਾਨੂੰ ਤਾਂ।
ਹੂੰ। ਹੂੰ।
ਬਸ ਆਹ ਗੱਲ ਆਈ ਆ ਬਸ।
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਸ਼ੈਲਰ ਮਾਲਕ ਹੈ ਅ, ਉਹਦੇ ਤੇ ਤੁਰੰਤ ਕਾਰਵਾਈ ਹੋਵੇ ਤੇ ਉੱਥੋਂ ਦੇ ਠੇਕੇਦਾਰ ਤੇ। ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਿੱਥੇ ਪਹਿਲੀਆਂ ਸਰਕਾਰਾਂ ਮਜ਼ਦੂਰਾਂ ਨੂੰ ਮਤੇਰੀ ਮਾਂ ਵਾਲਾ ਅ, ਜਿਹੜਾ ਸਲੂਕ ਦੀ ਵਰਤ ਰਹੀਆਂ ਸੀ, ਪੰਜਾਬ ਦਾ ਮੁੱਖ ਮੰਤਰੀ ਉਦੋਂ ਵੀ ਨਿਕੰਮਾ ਸਾਬਤ ਹੋਇਆ। ਇੱਥੇ ਪਹਿਲਾਂ ਵੀ ਜਾਣੀ ਕਿ ਦਰਜਣਾ ਮਜ਼ਦੂਰ ਢ- ਢਿੱਗਾਂ ਥੱਲੇ ਆ ਕੇ ਇਸ ਤਰ੍ਹਾਂ ਅ, ਠੇਕੇਦਾਰਾਂ ਦੀ ਤੇ ਸਰਕਾਰ ਦੀ ਨਲਾਇਕੀ ਦੇ ਕਾਰਨ ਆ ਕੇ ਸਰਕਾਰ ਹਲੇ ਤੱਕ ਕੋਈ ਪਾਲਿਸੀ ਨਹੀਂ ਬਣਾ ਸਕੀ। ਅਸੀਂ ਕਹਿੰਦੇ ਆ ਵੀ ਅਸੀਂ ਮੰਗ ਕਰਦੇ ਹਾਂ ਪੰਜਾਹ ਲੱਖ ਰੁਪਈਆ ਮੁਆਵਜ਼ਾ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਤੁਰੰਤ ਕਾਰਵਾਈ ਹੋਵੇ, ਤੇ ਜੇ ਸਰਕਾਰ ਇਹਦੇ ਤੇ ਕੋਈ ਢਿੱਲ ਵਰਤਦੀ ਹੈ ਤਾਂ ਅਸੀਂ ਜਾਣੀ ਕਿ ਤਕੜਾ ਜਿਹੜਾ ਸੰਘਰਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਮਜ਼ਦੂਰਾਂ ਨਾਲ ਇੱਕ ਵੀ ਹਲੇ ਤੱਕ ਕੋਈ ਮੀਟਿੰਗ ਨਹੀਂ ਕੀਤੀ, ਜਿਹਦੇ ਕਰਕੇ ਉਹ ਸਮਝਦੇ ਨੇ ਅ, ਇੱਥੇ ਮਜ਼ਦੂਰ ਕੋਈ ਸੀਵਰੇਜ 'ਚ ਡਿੱਗ ਕੇ ਮਰ- ਮੌਤ ਹੋ ਜਾਂਦੀ ਹੈ। ਵੱਡੀਆਂ ਵੱਡੀਆਂ ਗੱਲਾਂ ਜਾਣੀ ਕਿ ਮੁੱਖ ਮੰਤਰੀ ਸਾਹਿਬ ਕਰਦੇ ਨੇ, ਪਰ ਮਜ਼ਦੂਰਾਂ ਨਾਲ ਹਲੇ ਤੱਕ ਕੋਈ ਮੀਟਿੰਗ ਨਹੀਂ, ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਪਾਲਿਸੀ ਨਹੀਂ। ਉਹ ਜਾਣੀ ਕਿ ਸਾਨੂੰ ਮੰਡੀ ਦਾ ਮਾਲ ਸਮਝਦੇ ਨੇ ਵੀ ਜੇ ਕਿਤੇ ਕੋਈ ਇਹ- ਇਹੋ ਜਿਹੇ ਅਮ, ਘਟਨਾ ਨੇ ਜਿਹੜੀਆਂ ਵਾਪਰ ਗਈਆਂ ਤਾਂ ਉਹਦੇ ਤੇ ਕਿਸੇ ਨੂੰ ਭੋਗਾਂ ਤੱਕ ਦੇ ਪੈਸੇ ਦੇ ਕੇ ਟਿਕਾ ਦਿਓ, ਮਾੜਾ ਮੋਟਾ ਖਰਚਾ ਦੇ ਕੇ ਵੀ ਦੱਬ ਦੇਣਗੇ ਲੋਕ। ਇਸ ਕਰਕੇ ਉਹ ਮਜ਼ਦੂਰਾਂ ਨੂੰ ਜਾਣੀ ਕਿ ਮੰਡੀ ਦਾ ਮਾਲ ਸਮਝਦੇ। ਤੇ ਮੈਂ ਨਿਖੇਧੀ ਕਰਦਾ ਇੱਥੋਂ ਦੇ ਮੁੱਖ ਮੰਤਰੀ ਦੀ, ਬਹੁਤ ਘਟੀਆ ਮੁੱਖ ਮੰਤਰੀ ਹੈ, ਜਿਹੜਾ ਪਿਛਲੇ ਦੋ ਸਾਲਾਂ ਤੋਂ ਚੌ- ਅ, ਮ, ਚੌਵੀ ਮਹੀਨਿਆਂ ਤੋਂ ਵੱਧ ਉਹਦੀ ਜਾਣੀ ਕਿ ਸਰਕਾਰ ਹੈ ਜਿਹੜੀ ਅ, ਬਣੀ ਨੂੰ ਹੋ ਗਏ ਅਠਾਈ ਮਹੀਨੇ, ਤਾਂ ਫਿਰ ਵੀ ਜਾਣੀ ਕਿ ਕੋਈ ਮਜ਼ਦੂਰਾਂ ਦੇ ਹੱਕ ਦੇ ਵਿੱਚ ਅੱਜ ਤੱਕ ਕੋਈ ਵੀ ਉਹਨਾਂ ਨੇ ਹੱਦ ਨਹੀਂ ਮਾਰਿਆ। ਇਸ ਕਰਕੇ ਅਸੀਂ ਸੰਘਰਸ਼ ਕਰਾਂਗੇ। ਸਾਨੂੰ ਪਤਾ ਵੀ ਸੰਘਰਸ਼ ਤੋਂ ਬਿਨਾਂ ਕੋਈ ਹੱਲ ਨਹੀਂ ਹੋਣਾ, ਕਿਉਂਕਿ ਮੁੱਖ ਮੰਤਰੀ ਇੱਥੇ ਘਟੀਆ, ਸਰਕਾਰ ਘਟੀਆ ਹੈ, ਤੇ ਉਹਦੇ ਲਈ ਅਸੀਂ ਮੰਗ ਕਰਦੇ ਹਾਂ ਵੀ ਪੰਜਾਹ ਲੱਖ ਰੁਪਈਆ ਮੁਆਵਜ਼ਾ, ਇੱਕ ਪਰਿਵਾਰ ਨੂੰ ਨੌਕਰੀ।
ਇਹ ਜੀ ਆਪਣੇ ਕਣਕਵਾਲ ਅ, ਚਹਿਲਾਂ ਤੇ ਅ, ਸੈਲਰ ਬਣਦੇ ਸੀ। ਉਹ ਪੱਚੀ ਤੀਹ ਫੁੱਟ ਕੰਧ ਸੀ ਉੱਚੀ। ਇਹ ਮਜ਼ਦੂਰ ਉੱਥੇ ਕੰਮ ਕਰਦੇ ਸੀ। ਉਹ ਅਚਾਨਕ ਕੰਧ ਇਹਨਾਂ ਦੇ ਉੱਪਰ ਆ ਡਿੱਗੀ। ਪੰਜ ਬੰਦੇ ਸੀ ਇਹ। ਪੰਜ ਬੰਦੇ ਵਿੱਚੋਂ ਤਿੰਨ ਐਕਸਪਾਇਰ ਹੋ ਗਏ ਤੇ ਦੋ ਮਤਲਬ ਪੂਰੀ ਤਰ੍ਹਾਂ ਜ਼ਖਮੀ ਨੇ। ਬਹੁਤ ਹੀ ਇਹ ਗਰੀਬ ਪਰਿਵਾਰ ਨੇ, ਮ- ਮਿਹਨਤ ਮਜ਼ਦੂਰੀ ਕਰਕੇ ਖਾਂਦੇ ਨੇ ਵਿਚਾਰੇ। ਬਹੁਤ ਹੀ ਗਰੀਬ ਪਰਿਵਾਰ ਹੈ ਜੀ।
ਇੱਥੇ ਸ਼ੈਲਰ ਬਣ ਰਿਹਾ ਸੀਗਾ ਤੇ ਪੱਚੀ ਛੱਬੀ ਫੁੱਟ ਉੱਚੀ ਕੰਧ ਸੀ।
ਹਾਂ। ਹੂੰ।
ਮਜ਼ਦੂਰ ਨੀਚੇ ਕੰਮ ਕਰ ਰਹੇ ਸੀ, ਉਹ ਕੰਧ ਉਹਨਾਂ ਦੇ ਆ ਕੇ ਉੱਪਰ ਡਿੱਗ ਪਈ।
ਹੂੰ। ਕਿੰਨੇ ਲੋਕਾਂ ਦੀ ਡੈਥ ਹੋ ਗਈ?
ਇਹ ਦੋ ਹੀਰੋ ਖੁਰਦ ਦੇ ਜੀ ਤੇ ਇੱਕ ਮੁੰਡਾ ਧਰਮਗੜ੍ਹ ਤੋਂ ਸੀਗਾ ਤੇ ਇੱਕ ਮੁੰਡਾ ਜ਼ਖਮੀ ਆ, ਉਹ ਪਾਟਿਆਲ ਤੋਂ ਜੀ।
ਹਾਂ।
ਕੀ ਚਾਹੁੰਦੇ ਹੋ ਤੁਸੀਂ ਹੁਣ, ਮਤਲਬ ਹੁਣ?
ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਜੀ, ਇਹ ਬਹੁਤ ਗਰੀਬ ਪਰਿਵਾਰ ਹੈ ਜੀ, ਤੇ ਇਹਨਾਂ ਦੇ ਅੱਗੇ ਪਿੱਛੇ ਇੱਕ ਦੇ ਜਿਹੜੀ ਡੈਥ ਹੋਈ ਹੈ ਜੀ, ਦੋ ਦੋ ਗੁੜੀਆਂ ਨੇ ਜੀ, ਇਹਦੇ ਤਿੰਨ ਬੇਟੇ ਨੇਗੇ, ਤੇ ਜਿਹੜਾ ਦੂਸਰਾ ਉਹਦੇ ਵੀ ਦੋ ਗੁੜੀਆਂ ਨੇ ਜੀ। ਅਸੀਂ ਸਰਕਾਰ ਤੋਂ ਬਸ ਇਹੀ ਮੰਗ ਚਾਹੁੰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਆਪਣੇ ਕਣਕ ਵਾਲਾ ਭੰਗੂਆਂ, ਉੱਥੇ ਨਵੇਂ ਸੈਲਰ ਦੀ ਉਸਾਰੀ ਕਰ ਰਹੇ ਸੀ। ਜਦੋਂ ਉਸਾਰੀ ਦੌਰਾਨ ਹੀ ਅੱਜ ਮਤਲਬ ਵੀ ਉਹ ਕੰਧ ਗਿਰ ਗਈ ਉਹਦੀ। ਕੰਧ ਦੇ ਥੱਲੇ ਜਿਹੜੇ ਮਤਲਬ ਮਜ਼ਦੂਰ ਕੰਮ ਕਰਦੇ ਸੀ, ਉਹ ਮਤਲਬ ਅ, ਪੰਜ ਜਣੇ ਮਤਲਬ ਆ ਗਏ ਥੱਲੇ, ਜਿਨ੍ਹਾਂ ਚੋਂ ਤਿੰਨਾਂ ਦੀ ਡੈਥ ਹੋ ਗਈ ਆ, ਇੱਕ ਪਟਿਆਲੇ ਡੈਥ ਹੋ ਗਈ ਸੀ, ਦੋ ਇੱਥੇ ਆ ਸੁਨਾਮ ਦੀ, ਤੇ ਇੱਕ ਜ਼ਖਮੀ ਆ ਉੱਥੇ ਪਟਿਆਲੇ ਤੇ ਇੱਕ ਇੱਥੇ ਸੁਨਾਮ ਦਾਖਲ ਆ। ਬਾਕੀ ਉਹਨਾਂ ਦੀ ਸਟੇਟਮੈਂਟ ਆ ਜੋ ਵੀ ਆ ਅ, ਵਾਰਸ ਉਹਨਾਂ ਦੇ, ਉਸੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।